Simar Sandhu Samrala ਪਹੁੰਚੇ ਨੇ ਤੇ ਸਮਝੌਤੇ ਦੀ ਗੱਲ ਜਿਹੜੀ 1.5 ਘੰਟੇ ਤੋਂ ਚੱਲ ਰਹੀ ਸੀ, ਕੀ ਬਣਿਆ?
ਸਮਰਾਲੇ ਆਏ ਤਾਂ ਹੈਗੇ ਜੀ, ਕੁਛ ਬਣਿਆ ਨਹੀਂ। ਉਹਨਾਂ ਨੇ 1.5 ਘੰਟੇ ਦੀ ਮੀਟਿੰਗ ਕੀਤੀ ਹੈ, ਸਾਰਾ ਕੁਛ ਹੈ ਨਾ। ਅਤੇ ਬਾਕੀ ਇਹਦੇ ਵਿੱਚ ਜਗਰੂਪ ਦੀ ਮੈਂ ਉਹ ਕਹਿੰਦੇ ਸੀ ਕਿ ਜਗਰੂਪ ਗਲਤ, ਮਤਲਬ ਉਹ ਪਰਚਾ ਹੋ ਗਿਆ ਉਹਦੇ 'ਤੇ, ਜਗਰੂਪ 'ਤੇ, ਕਿਉਂਕਿ ਉਹਦੀ ਕੋਈ ਗਲਤੀ ਨਹੀਂ ਸੀਗੀ ਵਿੱਚ। ਉਹਨੂੰ ਸਿਰਫ ਇਹ ਤਾਂ ਫੜ ਲਿਆ ਪੁਲਿਸ ਨੇ ਕਿ ਚੱਲ ਇਹਨਾਂ ਦਾ ਹੀ ਉਹ, ਕਿਉਂਕਿ ਉਹਨੇ ਬੁੱਕ ਕਰਵਾਇਆ ਸੀਗਾ ਨਾ। ਅਤੇ ਜਿਹਨੇ ਗਲਾਸ ਮਾਰਿਆ ਵਾ ਉਹ ਅੰਦਰ ਆਇਆ ਸੀ ਅੱਜ, ਅੰਦਰ ਬੈਠਾ ਸੀਗਾ, ਪਰ ਅੰਦਰੋਂ ਅੰਦਰ ਹੀ ਉਹ ਨਿਕਲ ਗਿਆ ਬਾਹਰ, ਮੀਡੀਆ ਸਾਹਮਣੇ ਨਹੀਂ ਆਇਆ ਉਹ।
ਕੀ 1.5 ਘੰਟੇ ਤੋਂ ਤੁਸੀਂ ਅੰਦਰ ਬੈਠੇ ਰਹੇ ਹੋ, ਮੀਟਿੰਗ ਜਿਹੜੀ ਅੱਜ ਤੁਸੀਂ ਬੁਲਾਈ ਗਈ
ਹਾਂਜੀ, ਉਹ ਕਹਿ ਰਹੇ ਸੀ ਕਿ ਤੁਸੀਂ ਬੈਠ ਕੇ ਹੀ ਆਪਣਾ ਅੰਦਰ ਹੀ ਸਭ ਕੁਛ ਮਾਫੀਆਂ ਮਾਫੀਆਂ ਮੰਗ ਲਓ। ਮੈਂ ਕਹਿੰਦੀ ਹਾਂ ਕਿ ਉਹ ਸਮਾਜਿਕ ਤੌਰ 'ਤੇ ਮਾਫੀ ਮੰਗੇ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਫੈਸਲਾ ਹੋਇਆ ਨਹੀਂ ਆ, ਕੀ ਕਹਿਣਾ ਚਾਹੋ, ਅੱਗੇ ਤੋਂ ਕਾਨੂੰਨੀ ਲੜਾਈ ਲੜੋਗੇ?
ਬਿਲਕੁਲ ਜੀ, ਕਾਨੂੰਨ ਤੋਂ ਅਸੀਂ ਤਾਂ ਇਹੀ ਇਨਸਾਫ ਹੀ ਮੰਗਾਂਗੇ ਕਿ ਜੀ ਹੁਣ ਦੇਖੋ ਸੱਚੇ ਤਰੀਕੇ ਨਾਲ ਕਰੀ ਜਾਵੇ। ਜੇ ਮੈਂ ਤਾਂ ਕਹਿੰਦੀ ਹਾਂ ਹੁਣੇ ਆ ਜਾਵੇ, ਮੈਂ ਹੁਣੇ ਸਾਰਾ ਕੁਛ ਵਾਪਸ ਕਰ ਦਿੰਦੀ ਹਾਂ।
ਗਲਾਸ ਮਾਰਨ ਵਾਲਾ ਤੁਸੀਂ ਕਨਫਰਮ ਕਰ ਲਿਆ ਜਿਹਨੇ ਗਲਾਸ ਮਾਰਿਆ ਸੀ ਉਹੀ ਸੀਗਾ?
ਹਾਂਜੀ, ਉਹਦੀ ਸ਼ਨਾਖਤ ਹੋ ਗਈ ਹੈ ਚੰਗੇ ਤਰੀਕੇ ਨਾਲ।
ਤੇ ਜਿਹੜਾ ਇਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸੀਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਉਹਦੀ ਕੋਈ ਗਲਤੀ ਨਹੀਂ ਹੈ ਜੀ। ਉਹ ਉਸ ਵਿਆਹ 'ਤੇ ਸੀਗਾ ਜ਼ਰੂਰ, ਲੇਕਿਨ ਉਹਦੀ ਕੋਈ ਗਲਤੀ ਨਹੀਂ ਹੈ। ਉਹ ਆਪਦਾ ਆਰਾਮ ਨਾਲ ਡਾਂਸ ਕਰ ਰਿਹਾ ਸੀ, ਉਹਨੇ ਕਿਸੇ ਨੂੰ ਕੁਛ ਨਹੀਂ ਕਿਹਾ।
ਨਹੀਂ, ਉਹ ਵੀਡੀਓ ਵਿੱਚ ਦਿਖ ਰਿਹਾ ਤੁਹਾਡੇ ਤੇ ਪੈਸੇ ਸੁੱਟ ਰਿਹਾ ਵੀ, ਉਹਦੇ ਤੇ ਵੀ ਮਾਮਲਾ।
ਦੇਖੋ, ਆਰਟਿਸਟਾਂ 'ਤੇ ਦੇਖੋ ਪੈਸੇ ਸੁੱਟੇ ਜਾਂਦੇ ਨੇ ਆਮ ਤੌਰ 'ਤੇ, ਤੁਸੀਂ ਦੇਖਿਆ ਹੋਣਾ, ਠੀਕ ਹੈ ਨਾ। ਉਹ ਪੈਸੇ ਸਿੱਟ ਰਿਹਾ ਜਾਂ ਕੁਛ ਕਰ ਰਿਹਾ, ਉਹਦੇ ਨਾਲ ਮੇਰੀ ਕੋਈ ਲੜਾਈ ਨਹੀਂ, ਕੋਈ ਉਹਦੇ ਨਾਲ ਮੇਰਾ ਕੋਈ ਸਮਝੌਤੇ ਕੁਛ ਨਹੀਂ। ਇੱਕ ਇਨਸਾਨੀਅਤ ਨਾਤੇ ਮੈਂ ਚਾਹੁੰਦੀ ਹਾਂ ਕਿ ਗਲਤ ਬੰਦੇ ਕਿਉਂ ਵਿਚਾਰੇ ਨੂੰ ਕੁਛ ਹੋਵੇ, ਹੈ ਨਾ। ਮੈਂ ਵੀ ਇਨਸਾਫ ਮੰਗਦੀ ਪਈ ਹਾਂ ਅਤੇ ਉਹ ਵੀ ਵਿਚਾਰਾ ਗਲਤ ਕਿਉਂ ਇਸ ਚੀਜ਼ 'ਚ ਫਸੇ।
ਸਮਰਾਲਾ ਪੁਲਿਸ ਦੀ ਜਿਹੜੀ ਭੂਮਿਕਾ ਸੀ ਇਸ ਕੇਸ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ?
ਉਹ ਕਹਿ ਰਹੇ ਨੇ ਜੀ ਕਿ ਤੁਸੀਂ ਅੰਦਰ ਬੈਠ ਕੇ, ਕਾਨੂੰਨੀ ਜਿਹੜੀ ਹੁੰਦੀ ਆ ਉਹ ਸਮਾਜਿਕ ਤਰੀਕੇ ਨਾਲ ਕਦੀ ਨਹੀਂ ਉਹ ਕੀਤਾ ਜਾਂਦਾ ਇਹ ਚੀਜ਼, ਇਹ ਕਾਨੂੰਨੀ ਅੰਦਰ ਦੀ ਅੰਦਰ ਹੀ ਹੁੰਦੀ ਹੈ ਚੀਜ਼। ਅਤੇ ਮੈਂ ਕਹਿੰਦੀ ਹਾਂ ਕਿ ਉਹ ਮੀਡੀਆ ਸਾਹਮਣੇ ਆ ਕੇ ਹੁਣੇ ਬੋਲਦੇ, ਆਪਣਾ ਬੜੱਪਣ ਦਿਖਾ ਦੇਵੇ, ਫਿਰ ਕੀ ਹੋ ਗਿਆ, ਹੈ ਨਾ। ਬਾਕੀ ਉਹ ਮੰਨਣ ਨੂੰ ਤਿਆਰ ਨਹੀਂ ਹੈਗਾ, ਨਾ ਮੰਨੇ ਫਿਰ ਉਹਦੀ ਮਰਜ਼ੀ ਹੈ।
ਇਹ ਸਨ ਡਾਂਸਰ Simar Sandhu ਜੀ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਭਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ। ਕੋਈ ਚਾਅ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਿਮਰ ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ, ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ, ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ। ਬਸ ਆਹ ਗੱਲ ਸੀ।
ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ?
ਮੀਟਿੰਗ 'ਚ ਮੁੰਡਾ ਆਇਆ ਸੀ, ਉਦੋਂ ਬਾਅਦ ਚਲੇ ਗਿਆ, ਉਦੋਂ ਬਾਅਦ 'ਚ ਨਹੀਂ ਆਇਆ।
ਹਾਲੇ ਤੱਕ ਜਾਣੀ ਕਿ ਜਿਹੜੀ 2 ਘੰਟੇ ਮੀਟਿੰਗ ਚੱਲੀ ਆ, ਉਹ ਬੇਸਿੱਟਾ ਨਿਕਲੀ ਆ।
ਬੇਸਿੱਟਾ ਨਿਕਲੀ ਹੈ ਜੀ।
ਤੇ ਇਹ ਜਿਹੜਾ ਜਗਰੂਪ ਸੀਗਾ, ਉਹਦੇ ਬਾਰੇ ਕੀ ਫੈਸਲਾ ਲਿਆ ਗਿਆ?
ਉਹਦਾ ਕੋਈ ਕਸੂਰ ਨਹੀਂਗਾ, ਉਹ ਹਟਾਉਂਦਾ ਸੀਗਾ। ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨਾਂ ਅੱਜ ਆਪਣੇ ਐਫੀਡੇਵਿਟ ਲੈ ਕੇ ਉਹਦਾ ਨਾਂ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਨਵੇਲੇਬਲ ਨਹੀਂ ਸੀਗੇ।
ਫੈਸਲੇ ਦੀ ਜਿਹੜੀ ਗੱਲ ਸੀ ਪਿਛਲੇ ਡੇਢ ਘੰਟੇ ਤੋਂ ਸਮਰਾਲਾ ਥਾਣਾ ਦੇ ਵਿੱਚ ਇੱਕ ਕਮਰੇ ਵਿੱਚ ਚੱਲ ਰਹੀ ਸੀ, ਪਰ ਕੋਈ ਸਿੱਟਾ ਨਹੀਂ ਨਿਕਲ ਸਕਿਆ। ਸਿਮਰ ਸਿੱਧੂ ਨੇ ਸਾਡੇ ਨਾਲ ਗੱਲਬਾਤ ਕੀਤੀ। ਮੈਂ ਦਿਨੇਸ਼ ਭਾਰਦਵਾਜ, PTC ਲਈ ਸਮਰਾਲਾ ਤੋਂ।